ਬਾਕੀ ਖੁਸ਼ ਰਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਸਾਰਿਆਂ ਨੂੰ ਤੁਸੀਂ ਘੈਂਟ ਹੋਵੋਗੇ। ਫਰੈਂਡਸ, ਅੱਜ ਆਪਾਂ ਸ਼ੁਰੂਆਤ ਕਰਦੇ ਘੈਂਟ ਜੇ ਵਲੌਗ ਦੀ। ਸੋ ਅੱਜ ਆਪਾਂ ਕਰਵਾਉਣਾ ਹੈ ਮੇਕਅਪ। ਹਾਂਜੀ, ਅੱਜ ਅਸੀਂ ਜਾਣਾ ਸੀਗਾ ਪਾਰਟੀ ਤੇ। ਸੋ ਆਪਾਂ ਪਹਿਲਾਂ ਕਰਵਾਈ ਆ ਥ੍ਰੈਡਿੰਗ। ਸੋ ਆਪਾਂ ਅੱਜ ਆਏ ਆ ਐਚ ਐਸ ਬਿਊਟੀ ਸਲੂਨ ਵਾਲਿਆਂ ਦੇ, ਬਠਿੰਡੇ ਆ, ਜੋ ਕਿ ਸਭ ਤੋਂ ਪਹਿਲਾਂ ਆਪਾਂ ਕਰਵਾਈ ਥ੍ਰੈਡਿੰਗ। ਪੇਨ ਬਹੁਤ ਹੋ ਰਿਹਾ ਸੀਗਾ ਹਨਾ, ਤੇ ਕਿਉਂਕਿ ਗਰੋਥ ਮੇਰੇ ਬਹੁਤ ਜ਼ਿਆਦਾ ਸੀਗੀ। ਸੋ
ਮੈਂ ਤਿਲਕ ਗਈ ਥੱਲੇ, ਸਾਰਾ ਆਹ ਉੱਪਰ ਲੱਗ ਗਿਆ ਇੱਥੇ।
ਕਹਿੰਦੇ ਮੇਕਅਪ ਹੋ ਗਿਆ ਡਨ, ਹੋ ਗਿਆ ਡਨ।
ਨਹੀਂ, ਹਜੇ ਨਹੀਂ ਹੋਇਆ, ਦਸ ਮਿੰਟ ਰਹਿੰਦੇ।
ਦੇਖ,
ਕਿੰਨੇ ਵਜੇ ਦੀ ਆਈ ਹੋਈ ਹਾਂ ਮੈਂ?
ਬਹੁਤ ਟਾਈਮ ਦੇ ਆਏ ਤੁਸੀਂ,
ਮੈਂ ਆਈ ਹਾਂ ਨਾ ਪੰਜ ਪੰਜ ਵਜੇ ਦੇ ਆਏ,
ਬਹੁਤ ਟਾਈਮ ਦੇ। ਹੋਰ ਪੰਜ ਵਜੇ ਦੇ ਆਏ ਹੋ। ਕਿੰਨਾ ਹੋ ਗਿਆ ਟਾਈਮ? ਛੇ ਵੱਜ ਗਿਆ, ਹਾਲੇ ਕੰਪਲੀਟ ਨਹੀਂ ਹੋਇਆ ਤੁਹਾਡਾ।
ਛੇ ਵਜ ਗਏ ਪੂਰੇ। ਨਹੀਂ ਫਿਰ ਟਾਈਮ ਤਾਂ ਲੱਗਦਾ ਸੋਹਣੇ ਬਣਨ ਲਈ, ਸੋਹਣੇ ਬਣਨ ਲਈ ਟਾਈਮ,
ਇੰਨਾ ਕੁਝ ਕਰਦੇ ਕਰਦੇ ਮੁੰਡੇ ਵਧੀਆ ਨਹਾ ਕੇ ਚਲੋ ਬਈ।
ਸੋਹਣੇ ਬਣਨ ਲਈ ਟਾਈਮ ਚਾਹੀਦਾ ਲੱਗਦਾ। ਹਜੇ ਤਾਂ ਮੇਰੇ ਹੇਅਰ ਪਏ ਆ।
ਹੈਂ
ਖੋਲੋ ਮਾਊਥ, ਖੋਲੋ ਖੋਲੋ ਖੋਲੋ।
ਬੋਲੇ ਪਿੱਛੇ ਚਲੋ। ਹੋ ਗਏ ਰੈਡੀ?
ਕਿਵੇਂ ਲੱਗਦੀ ਹੈ ਫਿਰ ਮੈਂ?
ਸੋਹਣੇ ਬਹੁਤ ਲੱਗ ਰਹੇ ਹੋ।
ਹਾਂਜੀ, ਫਿਰ ਕਮੈਂਟ ਕਰਕੇ ਦੱਸੋ ਕਿਵੇਂ ਲੱਗਦੀ ਹੈ ਮੈਂ, ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ
ਬਹੁਤ ਸੋਹਣਾ ਮੇਕਅਪ ਕੀਤਾ, ਬਹੁਤ ਸੋਹਣਾ ਮੇਕਅਪ ਕੀਤਾ ਬਾਈ ਨੇ ਆਪਣਾ।
ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ।
ਵੈਸੇ ਬਈ ਮੇਕਅਪ ਸੋਹਣਾ ਕਰਦਾ, ਪਿਛਲੀ ਵਾਰ ਵੀ ਸੋਹਣਾ ਕਰਿਆ ਸੀ।
ਹੂੰ ਹਨੀ ਮੇਕਓਵਰ
ਫੋਲੋ ਕਰ ਲਓ ਸਾਰੇ ਹਨੀ ਮੇਕਓਵਰ।
ਤੁਹਾਡਾ ਵੀ YouTube page, Insta page ਹੈ ਨਾ?
ਹੇਅਰ ਤੇ ਕਿੰਨਾ ਕੁ ਟਾਈਮ ਲੱਗੂਗਾ ਬਈ?
ਬਸ ਮੈਕਸਿਮਮ ਦਸ ਮਿੰਟ। ਸੋਚ ਲਾ ਹਜੇ ਵੀ।
ਹੋ ਗਿਆ ਮੇਕਅਪ ਡਨ,
ਡਨ ਹੋ ਗਿਆ। ਸਿੰਪਲ ਲੁੱਕ ਰੱਖੀ, ਸੋਹਣੀ ਲੱਗਦੀ ਆ।
ਬਹੁਤ ਸੋਹਣੇ ਲੱਗਦੇ।
ਹਾਂਜੀ, ਅਸੀਂ ਚੱਲੇ ਆ ਸਲੂਨ ਤੋਂ ਮੇਕਅਪ ਕਰਵਾ ਕੇ, ਤੇ ਬਾਕੀ ਤੁਹਾਨੂੰ ਵਲੌਗ ਨੈਕਸਟ ਮਿਲੂਗਾ। ਸੋ ਮਿਲਦੇ ਆਪਾਂ ਪਹੁੰਚ ਕੇ।